ਦਲਿਤ ਸੁਰਕਸ਼ਾ ਸੈਨਾ (ਡੀ ਐਸ ਐਸ) ਭਾਰਤ ਦੇ ਪੰਜਾਬ ਪ੍ਰਦੇਸ਼ ਪ੍ਰਧਾਨ ਵੀਰ ਰੋਹਿਤ ਖੋਖਰ ਜੀ ਨੂੰ ਆਮ ਆਦਮੀ ਪਾਰਟੀ ਵੱਲੋਂ ਐਸਸੀ ਕਮਿਸ਼ਨ ਪੰਜਾਬ ਦੇ ਮੈਂਬਰ ਚੁਣੇ ਜਾਣ ਤੇ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਹੋਏ ਨਤਮਸਤਕ। ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ।
ਮੇਰਾ ਨਾਮ ਰੋਹਿਤ ਖੋਖਰ ਹੈ ਔਰ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਸੋ ਅੱਜ ਅਸੀਂ ਆਪਣੇ ਸਤਿਕਾਰਯੋਗ ਸਾਥੀਆਂ ਦੇ ਨਾਲ ਅੱਜ ਸ੍ਰਿਸ਼ਟੀਕਰਤਾ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਤੀਰਥ ਵਿਖੇ ਨਤਮਸਤਕ ਹੋਏ ਹਾਂ, ਕਿਉਂਕਿ ਜਿੱਥੇ ਮੈਨੂੰ ਸਾਡੀ ਆਮ ਆਦਮੀ ਪਾਰਟੀ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਮਾਣ ਬਖਸ਼ਿਆ, ਮੈਨੂੰ ਐਸਸੀ ਕਮਿਸ਼ਨ ਦਾ ਮੈਂਬਰ ਲਗਾਇਆ, ਉਹਦੇ ਲਈ ਮੈਂ ਜਿਹੜਾ ਅੱਜ ਇੱਥੇ ਨਤਮਸਤਕ ਹੋਣ ਆਇਆ ਔਰ ਧੰਨਵਾਦ ਕਰਨ ਆਇਆ ਪਰਮਾਤਮਾ ਦਾ ਕਿ ਹੇ ਪਰਮਾਤਮਾ, ਮੈਨੂੰ ਬਲ ਦੇ, ਤਾਕਤ ਦੇ, ਤਾਂ ਕਿ ਜਿਹੜੇ ਸਾਡੇ ਐਸਸੀ ਸਮਾਜ ਦੇ ਲੋਕ ਆ, ਮੈਂ ਉਹਨਾਂ ਦੀ ਲੜਾਈ ਲੜ ਸਕਾਂ। ਔਰ ਮੈਂ ਵਿਸ਼ਵਾਸ ਦਿਵਾਨਾ ਆਪਣੇ ਪੂਰੇ ਸਮਾਜ ਨੂੰ, ਅਨੁਸੂਚਿਤ ਜਾਤੀ ਦੇ ਸਾਰੇ ਸਮਾਜ ਨੂੰ ਔਰ ਖਾਸ ਕਰਕੇ ਵਾਲਮੀਕੀ ਸਮਾਜ ਨੂੰ ਕਿ ਮੈਂ ਤਨ ਮਨ ਧਨ ਦੇ ਨਾਲ ਆਪਣੇ ਅਹੁਦੇ ਦਾ ਜਿਹੜਾ ਨਿਆਂ ਕਰਾਂਗਾ ਔਰ ਹਰ ਤਰ੍ਹਾਂ ਦੇ ਨਾਲ ਜਿਹੜਾ ਆ ਆਪਣੇ ਸਮਾਜ ਦੀ, ਆਪਣੇ ਵਾਲਮੀਕਨ ਸਮਾਜ ਦੀ ਜਿਹੜੀ ਹੈ ਭਾਈਚਾਰੇ ਦੀ, ਵਾਲਮੀਕੀ ਮਜਬੀ ਸਿੱਖ ਭਾਈਚਾਰੇ ਦੀ ਜਿਹੜੀ ਆ ਸੇਵਾ ਨਿਭਾਵਾਂਗਾ। ਇਹ ਮੇਰਾ ਵਾਅਦਾ ਆ। ਔਰ ਜਿਹੜੇ ਲੋਕ ਮੇਰਾ ਵਿਰੋਧ ਕਰ ਰਹੇ ਆ ਕਿ ਕਿਸੇ ਹੋਰ ਧਰਮ ਤੋਂ ਆ ਜਾਂ ਕੋਈ ਇਸ ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਮੈਂ ਉਹਨਾਂ ਅੱਗੇ ਵੀ ਹੱਥ ਜੋੜ ਕੇ ਅਪੀਲ ਕਰਦਾ ਕਿ ਮੈਂ ਵਾਲਮੀਕਨ ਸਮਾਜ 'ਚ ਪੈਦਾ ਹੋਇਆ ਔਰ ਵਾਲਮੀਕਨ ਸਮਾਜ 'ਚ ਹੀ ਜਿਹੜਾ ਆ ਮੈਂ ਮਰਾਂਗਾ। ਔਰ ਮੇਰਾ ਜਿਹੜਾ ਮੇਰੀ ਖੁਦ ਜਿਹੜੀ ਧਰਮ ਪਤਨੀ ਆ, ਉਹ ਰਵਿਦਾਸ ਬਰਾਦਰੀ ਤੋਂ ਆ। ਔਰ ਮੈਂ ਔਰ ਉਹਨਾਂ ਨੂੰ ਇਸ ਇਸ- ਇਹਦੇ ਵਿੱਚ ਕੋਈ ਵੀ ਅ, ਜਿਹੜੀ ਆ ਫਿਕਰ ਕਰਨ ਦੀ ਲੋੜ ਨਹੀਂ ਹੈ ਕਿ ਅਸੀਂ ਕਿਸੇ ਹੋਰ ਜਾਤੀ ਜਾਂ ਕਿਸੇ ਹੋਰ ਧਰਮ ਦੇ ਨਾਲ ਜੁੜੇ ਆ, ਬਰਾਦਰੀ ਨਾਲ ਜੁੜੇ ਆ। ਅਸੀਂ ਆਪਣੇ ਅ, ਅਸੀਂ ਆਪਣੇ ਜਿਹੜੇ ਆ ਆਪਣੇ ਵਾਲਮੀਕਨ ਸਮਾਜ ਨਾਲ ਜੁੜੇ ਆ। ਮੇਰੇ ਜਿਹੜੇ ਫਾਦਰ ਸਾਹਿਬ ਆ, ਉਹਨਾਂ ਦੇ ਨਾਮ ਦੇ ਨਾਲ ਜਿਹੜਾ ਕੋਈ ਅ, ਮਸੀਹ ਬਾਈ ਮਿਸਟੇਕ ਜਾਂ ਜਿਹੜਾ ਮੇਰੇ ਦਾਦੀ ਜੀ ਨੇ ਉਹਨਾਂ ਦਾ ਜਿਹੜਾ ਨਾਮ ਦੇ ਨਾਲ ਲਗਾਇਆ ਸੀ। ਔਰ ਮੇਰੇ ਜਿਹੜੇ ਦਾਦਾ ਜੀ ਦਾ ਜਿਹੜਾ ਨਾਮ ਹੈ ਮਾਝਾ ਰਾਮ ਹੈ, ਜੋ ਵਾਲਮੀਕਨ ਸਮਾਜ ਤੋਂ ਸੀ। ਔਰ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਮੈਂ ਸਾਰੇ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਅਸੀਂ ਔਰ ਮੈਂ ਹਮੇਸ਼ਾ ਆਪਣੇ ਜਿਹੜੇ ਵਾਲਮੀਕਨ ਸਮਾਜ ਲਈ ਜਿਹੜੀ ਹੈ ਲੜਾਈ ਕੀਤੀ ਹੈ ਔਰ ਮੈਂ ਸਾਰੇ ਸਮਾਜ ਦੇ ਅੱਗੇ ਪ੍ਰਾਰਥਨਾ ਕਰਦਾ ਹਾਂ, ਅਪੀਲ ਕਰਦਾ ਹਾਂ ਕਿ ਮੈਨੂੰ ਜਿਹੜਾ ਮੌਕਾ ਦਿਓ ਸਮਾਜ ਦੀ ਸੇਵਾ ਕਰਨ ਦੇ ਲਈ। ਔਰ ਦੋ ਹਜ਼ਾਰ ਬਾਰਾਂ ਦੇ ਅੰਦਰ ਮੈਂ ਜਿਹੜਾ ਆ ਅੰਮ੍ਰਿਤਸਰ ਵੈਸਟ ਤੋਂ ਜਿਹੜਾ ਚੋਣ ਵੀ ਲੜੀ ਸੀ, ਮੈਨੂੰ ਅ, ਜਿਹੜਾ ਤੁਸੀਂ ਪਹਿਲਾਂ ਵੀ ਜਿਹੜਾ ਮੈਨੂੰ ਸਨਮਾਨ ਦਿੱਤਾ ਸੀ, ਮੈਨੂੰ ਵੋਟਾਂ ਪਾਈਆਂ ਸੀ ਔਰ ਅੱਜ ਮੈਨੂੰ ਪਾਰਟੀ ਨੇ ਜਿਹੜਾ ਆ ਮੌਕਾ ਦਿੱਤਾ ਆ ਆਪ ਸਭ ਦੀ ਸੇਵਾ ਕਰਨ ਦਾ। ਸੋ ਮੈਨੂੰ ਜਿਹੜਾ ਔਰ ਮੈਨੂੰ ਮੇਰੀ ਮੇਰੀ ਅਪੀਲ ਹੈ ਤੁਹਾਨੂੰ ਕਿ ਮੇਰੇ ਸਿਰ ਉੱਤੇ ਆਪਣਾ ਜਿਹੜਾ ਆ ਆਸ਼ੀਰਵਾਦ ਰੱਖੋ ਔਰ ਮੈਂ ਇਸ ਤਰ੍ਹਾਂ ਨਿਰੰਤਰ ਆਪਣੇ ਕੌਮ ਦੀ, ਆਪਣੇ ਸਮਾਜ ਦੀ ਸੇਵਾ ਕਰ ਸਕਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਬਾਬਾ ਸਾਹਿਬ ਭੀਮਰਾਓ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਤਾਂ ਮੈਂ ਤੁਹਾਡਾ ਧੰਨਵਾਦੀ ਹਾਂ ਵੀ ਤੁਸੀਂ ਸਮਾਜ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋ ਔਰ ਹਰ ਘਰ ਵਿੱਚ ਪਹੁੰਚਾਉਂਦੇ ਹੋ। ਮੇਰਾ ਨਾਮ ਸ਼ਬੀਰ ਦਰਾਵੜ ਹੈ ਔਰ ਮੈਂ ਦਲਿਤ ਸੁਰਕਸ਼ਾ ਸੈਨਾ ਤੋਂ ਅਧਿਅਕਸ਼ ਹਾਂ। ਮੈਂ ਪਹਿਲਾਂ ਤਾਂ ਸਾਡੇ ਬਹੁਤ ਸਤਿਕਾਰਯੋਗ ਸਾਡੇ ਪੰਜਾਬ ਦੇ ਦਲਿਤ ਸੁਰਕਸ਼ਾ ਸੈਨਾ ਦੇ ਅਧਿਅਕਸ਼ ਰੋਹਿਤ ਖੋਖਰ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵੀ ਬਾਬਾ ਸਾਹਿਬ ਦੀ ਬਖਸ਼ੀ ਹੋਈ ਤਾਕਤ ਦੇ ਨਾਲ ਉਹਨੂੰ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ, ਐਸਸੀ ਕਮਿਸ਼ਨ ਦਾ ਜਿਹੜਾ ਮੈਂਬਰ ਉਹਨਾਂ ਨੂੰ ਪੰਜਾਬ ਦਾ ਲਗਾਇਆ ਗਿਆ, ਉਹਨਾਂ ਦੀ ਮੈਂ ਦਿਲੋਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ। ਔਰ ਨਾਲ ਦੇ ਨਾਲ ਰੋਹਿਤ ਪ- ਰੋਹਿਤ ਖੋਖਰ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਉਹ ਐਸਸੀ ਕਮਿਸ਼ਨ ਦੇ ਮੈਂਬਰ ਬਣਨ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਆਪਣਾ ਜਿਹੜਾ ਫਰਜ਼ ਆ ਉਹਨੂੰ ਸਮਝਿਆ ਔਰ ਪਰਮਾਤਮਾ ਦੇ ਦਿੱਤੇ ਹੋਏ ਆਸ਼ੀਰਵਾਦ ਦੇ ਨਾਲ ਉਹ ਸਮਾਜ ਦੀ ਸੇਵਾ ਕਰਨਾ ਚਾਹੁੰਦੇ ਔਰ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ। ਉਹਨਾਂ ਦੇ ਦਿਲ ਦੀ ਗਹਿਰਾਈਆਂ ਤੋਂ ਮੈਂ ਸਵਾਗਤ ਵੀ ਕਰਦਾ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਨਾਲ ਦੇ ਨਾਲ ਹੀ ਪੰਜਾਬ ਸਰਕਾਰ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਇੱਕ ਵਧੀਆ ਪੜ੍ਹੇ ਲਿਖੇ ਇਨਸਾਨ ਨੂੰ ਔਰ ਧਰਮ ਦੇ ਪ੍ਰਤੀ ਬਾਬਾ ਸਾਹਿਬ ਦੀ ਸੋਚ ਦੇ ਉੱਤੇ ਕੰਮ ਕਰਨ ਵਾਲੇ ਇੱਕ ਐਸੇ ਨੇਤਾ ਨੂੰ ਜਿਹੜੀ ਸੀਟ ਦਿੱਤੀ ਆ, ਜਿਹੜਾ ਕਿ ਉਹਦਾ ਸਹੀ ਤਰੀਕੇ ਨਾਲ ਇਸਤੇਮਾਲ ਕਰੇਗਾ ਔਰ ਸਮਾਜ ਦੀ ਭਾਵਨਾਵਾਂ ਨੂੰ, ਉਹਨਾਂ ਦੇ ਦੁੱਖ ਦਰਦ ਨੂੰ ਸਮਝੇਗਾ।
ਸ਼ਬੀਰ ਜੀ, ਅਹ ਕੁਝ ਸੋਸ਼ਲ ਮੀਡੀਆ ਤੇ ਪੋਸਟਾਂ ਵੀ ਪੈ ਰਹੀਆਂ ਵੀ ਇਹਨਾਂ ਦਾ ਵਿਰੋਧ ਵੀ ਹੋ ਰਿਹਾ, ਉਸ
ਜੀ ਬਿਲਕੁਲ, ਮੈਂ ਹੋਰ ਤੇ ਵੀ ਦੱਸਾਂਗਾ ਜੀ। ਦੇਖੋ, ਕਿਸੇ ਦਾ ਨਾਮ ਜਾਂ ਕਿਸੇ ਦੇ ਨਾਮ ਦੇ ਪਿੱਛੇ ਮਸੀਹ ਸ਼ਬਦ ਦਾ ਜੁੜ ਜਾਣਾ ਉਹ ਧਰਮ ਪਰਿਵਰਤਨ ਨਹੀਂ ਹੁੰਦਾ। ਹੁਣ ਮੇਰਾ ਨਾਮ, ਜਿਵੇਂ ਕਿ ਮੈਂ ਐਗਜ਼ਾਮਪਲ ਦੇ ਰਿਹਾ ਆਪਣੇ ਨਾਮ ਤੋਂ, ਮੇਰਾ ਨਾਮ ਸ਼ਬੀਰ ਦਰਾਵੜ ਹੈ ਔਰ ਸ਼ਾਇਦ ਕਈ ਲੋਕਾਂ ਨੂੰ ਇਹ ਲੱਗਦਾ ਹੈ ਕਿ ਮੈਂ ਮੁਸਲਮਾਨ ਧਰਮ ਨਾਲ ਰਿਲੇਟਡ ਹਾਂ, ਬਟ ਮੈਂ ਪਿਓਰ ਵਾਲਮੀਕਨ ਸਮਾਜ ਤੋਂ ਹਾਂ, ਵਾਲਮੀਕੀ ਧਰਮ 'ਚ ਪੈਦਾ ਹੋਇਆ। ਉਸ ਤਰ੍ਹਾਂ ਹੀ ਰੋਹਿਤ ਖੋਖਰ ਜੀ ਜਿਹੜੇ ਨੇ, ਇਹਨਾਂ ਦਾ ਵੀ ਲੰਬੇ ਸਮੇਂ ਤੋਂ ਸਮਾਜ ਦੀ ਸੇਵਾ ਕਰ ਰਹੇ ਨੇ ਔਰ ਦਲਿਤ ਸੁਰਕਸ਼ਾ ਸੈਨਾ ਦੇ ਪੰਜਾਬ ਪ੍ਰਦੇਸ਼ ਅਧਿਅਕਸ਼ ਨੇ ਔਰ ਲੰਬੇ ਸਮੇਂ ਤੋਂ ਇਹ ਸਮਾਜ ਦੀ ਸੇਵਾ ਵੀ ਕਰ ਰਹੇ। ਇੱਦਾਂ ਦਾ ਕੁਝ ਵੀ ਨਹੀਂ ਹੈ। ਇਹਨਾਂ ਦੇ ਜਿਹੜੇ ਸਰਟੀਫਿਕੇਟ ਵਗੈਰਾ ਆ, ਇਹਨਾਂ ਦੇ ਫਾਦਰ ਸਾਹਿਬ ਦਾ, ਇਹਨਾਂ ਦਾ, ਇਹਨਾਂ ਦੇ ਦਾਦਾ ਜੀ ਦਾ, ਉਹ ਵਾਲਮੀਕੀ ਪਰਿਵਾਰ 'ਚ ਹੀ ਨੇ ਔਰ ਵਾਲਮੀਕੀ ਸਮਾਜ ਦੇ ਪ੍ਰਤੀ ਉਹਨਾਂ ਦੇ ਐਸਸੀ ਸਰਟੀਫਿਕੇਟ ਬਣੇ ਹੋਏ ਨੇ। ਜੇ ਕਿਸੇ ਨੂੰ ਗਲਤਫਹਿਮੀ ਹੋਈ ਹੈ, ਕਿਉਂਕਿ ਇਹਨਾਂ ਦੇ ਪਿਤਾ ਜੀ ਦਾ ਨਾਮ ਜਿਹੜਾ ਹੈ, ਉਹਨਾਂ ਦੇ ਦਾਦੀ ਜੀ ਨੇ ਅਹ, ਕਿਸੇ ਅਹ, ਵਿਸ਼ਵਾਸ ਦੇ ਤੌਰ ਤੇ ਆ ਕੇ ਉਹਨਾਂ ਦਾ ਨਾਮ ਮਸੀਹ ਭਾਈਚਾਰੇ ਨਾਲ ਲਾ ਦਿੱਤਾ, ਬਟ ਉਹ ਉਹ ਮਸੀਹ ਭਾਈਚਾਰੇ ਦੇ ਨਾਲ ਕੋਈ ਇੱਦਾਂ ਦਾ ਉਹਨਾਂ ਦਾ ਨਹੀਂ ਹੈ ਸਿਸਟਮ। ਉਹ ਵਾਲਮੀਕੀ ਸਮਾਜ 'ਚ ਨੇ। ਵਾਲਮੀਕੀ ਸਮਾਜ ਦੀ ਸੇਵਾ ਕਰਨ ਦਾ ਜਿਹੜਾ ਉਹਨਾਂ ਨੂੰ ਮੌਕਾ ਮਿਲਿਆ, ਮੈਂ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ, ਉਹਨਾਂ ਨੂੰ ਅਰਦਾਸ ਕਰਦਾ ਵੀ ਰੋਹਿਤ ਖੋਖਰ ਜੀ ਤੋਂ ਆਪਣਾ ਆਸ਼ੀਰਵਾਦ ਬਣਾਏ ਰੱਖਣ, ਇਹਨਾਂ ਨੂੰ ਬਲ ਬਖਸ਼ਣ, ਤਾਂ ਕਿ ਇਹ ਪੂਰੇ ਵਾਲਮੀਕੀ ਸਮਾਜ ਦੇ, ਪੂਰੇ ਐਸਸੀ ਭਾਈਚਾਰੇ ਦੀ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰ ਸਕਣ। ਔਰ ਉਹਨਾਂ ਨੂੰ ਵੀ ਬੇਨਤੀ ਹੈ ਜਿਹੜੇ ਸਾਥੀ ਇਹਨਾਂ ਦਾ ਵਿਰੋਧ ਕਰ ਰਹੇ ਆ ਵੀ ਆਪਾਂ ਇਹਨਾਂ ਦੇ ਘਰ ਜਾ ਕੇ ਇੱਕ ਵਾਰੀ ਦੇਖੀਏ ਵੀ ਜੇ ਇਹ ਕ੍ਰਿਸਚਨ ਭਾਈਚਾਰੇ ਨਾਲ ਰਿਲੇਟਡ ਹੁੰਦੇ ਤਾਂ ਸ਼ਾਇਦ ਇਹਨਾਂ ਦੇ ਘਰਾਂ ਦੇ ਵਿੱਚ ਫੋਟੋਆਂ ਵੀ ਤੁਹਾਨੂੰ ਮਿਲ ਜਾਣਾ ਸੀ, ਕੋਈ ਐਵੀਡੈਂਸ ਮਿਲਣਾ ਸੀ ਵੀ ਇਹ ਕ੍ਰਿਸਚਨ ਭਾਈਚਾਰੇ ਦੇ ਨਾਲ ਜੁੜੇ ਹੋਏ ਨੇ। ਹਰ ਵਰਗ ਦੇ ਲੋਕ, ਕਿਉਂਕਿ ਰਾਜਨੇਤਾ ਜਿਹੜੇ ਨੇ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਉਹ ਹਰ ਮੰਦਿਰ, ਮਸਜਿਦਾਰੇ, ਗੁਰਦੁਆਰਿਆਂ 'ਚ, ਸਾਰਿਆਂ 'ਚ ਜਾਂਦੇ ਨੇ। ਕਿਤੇ ਜਾਣ ਦੇ ਨਾਲ ਕਿਸੇ ਦਾ ਧਰਮ ਪਰਿਵਰਤਨ ਨਹੀਂ ਹੁੰਦਾ। ਇਸ ਕਰਕੇ ਅਸੀਂ ਇਹਨਾਂ ਚੀਜ਼ਾਂ ਨੂੰ ਛੱਡ ਕੇ, ਕਿਉਂਕਿ ਇਹ ਲੜਾਈ ਜਿਹੜੀ ਆ ਇਹ ਬਹੁਤ ਲੰਬੀ ਆ, ਬਹੁਤ ਮੁਸ਼ਕਿਲ ਦੇ ਨਾਲ ਸਾਡੇ ਲੋਕਾਂ ਨੂੰ ਇਹ ਅਧਿਕਾਰ ਮਿਲਦੇ ਆ, ਤਾਕਤਾਂ ਮਿਲਦੀਆਂ ਆ, ਇਹਨਾਂ ਦਾ ਅਸੀਂ ਸਾਥ ਦਈਏ ਔਰ ਸਮਾਜ ਦੀ ਤਰੱਕੀ ਵਿੱਚ ਇਹਨਾਂ ਦਾ ਸਹਿਯੋਗ ਕਰੀਏ। ਧੰਨਵਾਦ, ਜੈ ਵਾਲਮੀਕੀ। ਔਰ ਰੋਹਿਤ ਖੋਖਰ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਮੁਬਾਰਕਬਾਦ ਔਰ ਪੰਜਾਬ ਸਰਕਾਰ ਦਾ, ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ।